ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ YouTube ਵਾਲੇ ਵੀਰਾਂ ਭੈਣਾਂ ਨੂੰ। ਆਸ ਕਰਦੇ ਹਾਂ ਕਿ ਮੇਰੇ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ। ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ, ਤੇ ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਕੁਝ ਪੇਪਰ ਨਿਕਲੇ ਉਹਨਾਂ ਬਾਰੇ ਗੱਲ ਕਰਾਵਾਂਗੇ, ਕਿੱਥੋਂ ਕਿੱਥੋਂ ਪੇਪਰ ਨਿਕਲ ਰਹੇ ਉਹਦੇ ਬਾਰੇ ਗੱਲ ਕਰਾਵਾਂਗੇ, ਤੇ ਨਾਲੇ ਆਪਾਂ ਗੱਲ ਕਰਾਂਗੇ ਇਸ ਵੀਡੀਓ ਦੇ ਵਿੱਚ ਕੁਝ ਕਮੈਂਟਾਂ ਦੇ ਜਵਾਬ ਦੇਵਾਂਗੇ। ਤੁਹਾਡੇ ਪਿੱਛੇ ਆਪਾਂ ਵੀਡੀਓ ਪਾਈ ਸੀ, ਉਸ ਲਈ ਕਮੈਂਟ ਆਏ ਸੀ, ਕਮੈਂਟਾਂ ਦੇ ਜਵਾਬ ਦੇਵਾਂਗੇ ਆਪਾਂ ਇਸ ਵੀਡੀਓ ਦੇ ਵਿੱਚ। ਜ਼ਿਆਦਾ ਚਿਰ ਨਾ ਲੈਂਦੇ ਹੋਏ ਵੀਡੀਓ ਕਰਦੇ ਹਾਂ ਸਟਾਰਟ। ਬਟ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹੂੰਗਾ ਕਿ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਅਤੇ ਨਾਲ ਹੀ ਬੈਲ ਆਈਕਨ ਨੂੰ ਵੀ ਆਲ 'ਤੇ ਸੈੱਟ ਕਰ ਲਵੋ, ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤੇ ਤੁਹਾਨੂੰ ਉਹਦਾ ਨੋਟੀਫਿਕੇਸ਼ਨ ਸਭ ਤੋਂ ਪਹਿਲੀਆਂ ਵਿੱਚ ਮਿਲ ਜਾਵੇ ਤੇ ਤੁਸੀਂ ਉਸ ਵੀਡੀਓ ਵਿੱਚੋਂ ਕੁਝ ਸਿੱਖ ਸਕੋ ਤੇ ਕੁਝ ਸਿਖਾ ਸਕੋ। ਤੇ ਜਿਨ੍ਹਾਂ ਨੇ ਸਾਨੂੰ ਹਾਲੇ ਤੱਕ ਇੰਸਟਾਗ੍ਰਾਮ ਦੇ ਉੱਤੇ ਫੋਲੋ ਨਹੀਂ ਕੀਤਾ, ਸਾਨੂੰ ਜਾ ਕੇ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਲਵੋ, ਉਹਦਾ ਲਿੰਕ ਤੁਹਾਨੂੰ ਮਿਲ ਜਾਊਗਾ ਡਿਸਕ੍ਰਿਪਸ਼ਨ ਦੇ ਵਿੱਚ। ਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ ਵਾ, ਤੁਸੀਂ ਸਾਨੂੰ ਉੱਥੇ ਮੈਸੇਜ ਕਰਕੇ ਪੁੱਛ ਸਕਦੇ ਜੀ। ਲਓ ਵੀ ਮਿੱਤਰੋ, ਕਰਦੇ ਹਾਂ ਫਿਰ ਵੀਡੀਓ ਸਟਾਰਟ। ਪਹਿਲਾਂ ਤਾਂ ਆਪਾਂ ਗੱਲ ਕਰਦੇ ਹਾਂ ਕੁਝ ਕਮੈਂਟ ਆਏ, ਉਹਨਾਂ ਕਮੈਂਟਾਂ ਦੇ ਜਵਾਬ ਦੇਵਾਂਗੇ। ਸਭ ਤੋਂ ਪਹਿਲਾਂ ਵੀਰ ਦਾ ਕਮੈਂਟ ਆਇਆ, ਉਹ ਵੀਰ ਨੇ ਕਿਹਾ ਵਾ, ਬਾਈ ਜੀ 25 ਮਾਰਚ ਵਾਲੋਂ ਕੀ ਸੈਕਿੰਡ ਲਿਸਟ ਕਬ ਜਾਰੀ ਹੋਗੀ ਲੇਚੇ ਸੇ? ਵੀਰ ਜੀ, ਇਹ ਲਿਸਟ ਜਾਰੀ ਹੋਣੀ ਆ ਸਾਰੇ ਪਾਸੇ ਇਕੱਠੀ ਹੀ ਹੋਣੀ ਵਾ, ਇੱਕੋ ਸ਼ਹਿਰ ਵਿੱਚ ਨਹੀਂ ਹੋਣੀ। ਤੇ ਦੂਜੀ ਗੱਲ, ਹਾਲੇ ਇਹਦੇ ਬਾਰੇ ਕੋਈ ਅਪਡੇਟ ਨਹੀਂ, ਕਿਸੇ ਨੂੰ ਵੀ ਇਹਦੇ ਬਾਰੇ ਨਹੀਂ ਪਤਾ ਕਦੋਂ ਉਹਨਾਂ ਲਿਸਟ ਜਾਰੀ ਕਰਨੀ ਆ, ਪਰ ਜਦੋਂ ਹੀ ਕੋਈ ਆਪਾਂ ਨੂੰ ਅਪਡੇਟ ਮਿਲੂਗੀ ਇਸ ਬਾਰੇ, ਆਪਾਂ ਤੁਹਾਨੂੰ ਜ਼ਰੂਰ ਵੀਡੀਓ ਬਣਾ ਕੇ ਦੱਸਾਂਗੇ। ਉਸ ਤੋਂ ਬਾਅਦ ਆਪਣੇ ਇੱਕ ਵੀਰ ਦਾ ਮੈਸੇਜ ਆਇਆ ਵਾ, ਕਮੈਂਟ ਆਇਆ ਵਾ, ਭਾਜੀ ਜਨਵਰੀ 2024 ਦਾ ਇਟਲੀ ਤੋਂ ਪੇਪਰ ਆ ਗਏ, ਟਾਈਮ 12:45 ਦਾ ਜਲੰਧਰ ਸਿਟੀ, ਹੁਣ ਅੱਗੇ ਦਾ ਕੀ ਪ੍ਰੋਸੈਸ ਹੈ ਕੁਝ ਦੱਸਿਓ ਵੀਰ ਜੀ। ਵੀਰ ਜੀ, ਜੇਕਰ ਤੁਹਾਡਾ ਨੂਲਾ ਔਸਤਾ ਮਿਲ ਗਿਆ ਵਾ, ਹੁਣ ਤੁਸੀਂ ਅਪੁਆਇੰਟਮੈਂਟ ਲੈਣੀ ਆ, ਅਪੁਆਇੰਟਮੈਂਟ ਲੈ ਕੇ VFS ਵਿੱਚ ਜਾ ਕੇ ਤੁਸੀਂ ਆਪਣਾ ਜਿਹੜਾ ਵਾ ਨੂਲਾ ਔਸਤਾ ਜਮ੍ਹਾਂ ਕਰਾ ਕੇ ਉੱਥੇ, ਠੀਕ ਆ, ਤੇ ਆਪਣਾ ਵੀਜ਼ਾ ਲਾਉਣਾ ਹੁੰਦਾ ਵਾ। ਇਹੋ ਪ੍ਰੋਸੈਸ ਹੁੰਦਾ ਵਾ ਨੂਲਾ ਔਸਤਾ ਮਿਲਣ ਤੋਂ ਬਾਅਦ, ਠੀਕ ਆ। ਬਾਕੀ ਵੀਰ ਨੂੰ ਬਹੁਤ ਬਹੁਤ ਵਧਾਈ ਹੋਵੇ, ਪੇਪਰ ਵੀਰ ਦੇ ਨਿਕਲੇ ਆ 2024 ਦੇ ਜਨਵਰੀ 'ਚ ਪੇਪਰ ਨਿਕਲੇ, ਜਨਵਰੀ ਦਸੰਬਰ 'ਚ ਵੀਰ ਨੇ ਪੇਪਰ ਭਰੇ ਹੋਣਗੇ। ਉਸ ਤੋਂ ਬਾਅਦ ਇੱਕ ਹੋਰ ਵੀਰ ਦਾ ਮੈਸੇਜ ਆਇਆ ਵਾ, ਬ్రో ਮੇਰੇ ਪੇਪਰ 9:10 ਮਿੰਟ 53 ਸਕਿੰਟ ਨੂੰ ਬਾਰੀ ਸਿਟੀ ਵਿੱਚ 25 ਮਾਰਚ ਨੂੰ ਕਲਿੱਕ ਕੀਤੇ ਵਾ, ਦੱਸੋ ਕਦੋਂ ਤੱਕ ਨਿਕਲਣਗੇ ਜਾਂ ਨਹੀਂ ਨਿਕਲਣੇ? ਵੀਰ ਜੀ, ਹਾਲੇ ਤੁਸੀਂ ਵੇਟ ਕਰੋ, ਹਾਲੇ ਪੇਪਰ ਨਿਕਲਣ ਦੇ ਚਾਂਸ ਹੈਗੇ। ਜਿਨ੍ਹਾਂ ਨੇ ਦਸੰਬਰ 'ਚ ਪੇਪਰ ਫਿਲ ਕੀਤੇ ਸੀ, ਠੀਕ ਆ, ਉਹਨਾਂ ਦੇ ਵੀ ਚਾਂਸ ਹੈਗੇ, ਤੇ ਜਿਨ੍ਹਾਂ ਨੇ 2024 ਵਿੱਚ ਪੇਪਰ ਫਿਲ ਕੀਤੇ ਆ ਮਾਰਚ ਵਿੱਚ, ਠੀਕ ਹੈ, ਉਹਨਾਂ ਦੇ ਪੇਪਰ ਨਿਕਲਣ ਦੇ ਜਿਹੜੇ ਚਾਂਸ ਹੈਗੇ ਆ, ਹਾਲੇ ਤੁਸੀਂ ਵੇਟ ਕਰੋ ਵੀਰੇ ਪੇਪਰ। ਉਸ ਤੋਂ ਬਾਅਦ ਨਾਪੋਲੀ ਦੇ ਪੇਪਰ 9 ਮੰਥ ਵਾਲੇ ਕਦੋਂ ਨਿਕਲਣੇ ਸਟਾਰਟ ਹੋਣਗੇ? ਹਾਂਜੀ ਵੀਰ ਜੀ, ਪੇਪਰ ਨਿਕਲਣੇ ਹੋ ਗਏ ਆ ਸਟਾਰਟ, ਠੀਕ ਹੈ, ਤਕਰੀਬਨ ਸਾਰੇ ਪਾਸੇ ਹੀ ਪੇਪਰ ਨਿਕਲਣੇ ਜਿਹੜੇ ਆ ਸਟਾਰਟ ਹੋ ਚੁੱਕੇ ਆ।
ਉਸ ਤੋਂ ਬਾਅਦ ਇੱਕ ਹੋਰ ਵੀਰ ਦਾ ਮੈਸੇਜ ਹੈ, ਨਾਪੋਲੀ ਮੇਂ ਕਬ ਤੱਕ ਸਟਾਰਟ ਹੋਗੇ ਪੇਪਰ ਨਿਕਲਨੇ? 12 ਦਸੰਬਰ 2023 ਕੋ 9:04। ਹਾਂਜੀ ਜੀ, ਪੇਪਰ ਨਿਕਲਨੇ ਹੋ ਗਏ ਆ ਸਟਾਰਟ। ਜਿਹੜੇ ਦਸੰਬਰ ਵਾਲੇ ਉਹ ਵੀ ਹੋ ਗਏ ਆ, ਠੀਕ ਹੈ, ਉਹ ਚਲੋ ਨਿਕਲ ਹੀ ਰਿਹਾ ਸੀ। ਜਿਹੜੇ 2024 ਦੇ ਪੇਪਰ ਆ, ਠੀਕ ਹੈ, ਜਿਨ੍ਹਾਂ ਨੇ ਆਪਣੇ ਮਾਰਚ ਵਿੱਚ ਪੇਪਰ ਭਰੇ, ਉਹਨਾਂ ਦੇ ਪੇਪਰ ਨਿਕਲਣੇ ਵੀ ਸਟਾਰਟ ਹੋ ਚੁੱਕੇ ਆ। ਉਸ ਤੋਂ ਬਾਅਦ ਆਪਣੇ ਇੱਕ ਹੋਰ ਵੀਰ ਦਾ ਮੈਸੇਜ ਹੈ, ਬਾਈ ਨਾਪੋਲੀ ਮੇਂ ਪੇਪਰ ਜਮ੍ਹਾਂ ਹੋਏ ਥੇ 12 ਦਸੰਬਰ 2023, ਟਾਈਮ 9:03। ਹਾਂਜੀ ਵੀਰ ਜੀ, ਤੁਸੀਂ ਥੋੜ੍ਹੀ ਜਿਹੀ ਵੇਟ ਕਰੋ, ਪੇਪਰ ਨਿਕਲਣ ਦੇ ਜਿਹੜੇ ਆ ਚਾਂਸ ਹੈਗੇ ਆ। ਉਸ ਤੋਂ ਬਾਅਦ ਆਪਣੇ ਇੱਕ ਹੋਰ ਵੀਰ ਦਾ ਮੈਸੇਜ ਆਇਆ ਵਾ। ਉਸ ਤੋਂ ਬਾਅਦ ਆਪਣੇ ਇੱਕ ਵੀਰ ਦਾ ਹੋਰ ਮੈਸੇਜ ਆਇਆ, ਜਿਹਨੇ ਕਿਹਾ, ਵੀਰ ਜੀ 2 ਦਸੰਬਰ ਵਾਲੇ ਮਿਲਾਨ ਤੋਂ ਪੇਪਰ ਭਰੇ ਸੀ, ਟਾਈਮਿੰਗ 9:03 18 ਸਕਿੰਟ, ਤੇ ਫਿਰ 18 ਮਾਰਚ ਨੂੰ ਫਿਰ ਭਰੇ ਸੀ AVCT ਤੇ ਟਾਈਮਿੰਗ 9:01 ਮਿੰਟ ਤੇ 58 ਸਕਿੰਟ। ਹੈਗਾ ਕੋਈ ਚਾਂਸ? ਪਲੀਜ਼ ਦੱਸਿਓ ਵੀ ਪੇਪਰ ਨਿਕਲ ਰਿਹਾ। ਹਾਂਜੀ ਵੀਰ ਜੀ, ਪੇਪਰ ਨਿਕਲਣੇ ਹੋ ਚੁੱਕੇ ਆ ਸਟਾਰਟ, ਠੀਕ ਆ, ਤੇ ਤੁਹਾਡੇ ਹੁਣ ਚਾਂਸ ਦੋਵੇਂ ਪਾਸੇ ਪੇਪਰ ਨਿਕਲਣ ਦੇ ਹੈਗੇ। ਜਿਨ੍ਹਾਂ ਨੇ ਦਸੰਬਰ 'ਚ ਭਰੇ ਉਹਦਾ ਕੋਟਾ ਵਧਿਆ, ਉਹਦੇ ਪੇਪਰ ਨਿਕਲਣ ਦੇ ਚਾਂਸ ਹੈਗੇ ਆ, ਤੇ ਜਿਨ੍ਹਾਂ ਨੇ 18 ਮਾਰਚ ਨੂੰ ਭਰੇ ਉਹਨਾਂ ਦੇ ਪੇਪਰ ਨਿਕਲਣ ਦੇ ਹਲੇ ਨਿਕਲ ਹੀ ਰਹੇ, ਹਲੇ ਉਹ 'ਚ ਵੀ ਚਾਂਸ ਹੈਗਾ ਪੇਪਰ ਨਿਕਲਣ ਦੇ। ਥੋੜ੍ਹੀ ਜਿਹੀ ਤੁਸੀਂ ਵੀਰੇ ਵੇਟ ਕਰੋ ਤੇ ਪੇਪਰ ਨਿਕਲ ਜਾਣਗੇ ਮੇਰੇ ਹਿਸਾਬ ਨਾਲ ਤਾਂ, ਥੋੜ੍ਹੀ ਜਿਹੀ ਵੇਟ ਕਰੋ। ਉਸ ਤੋਂ ਬਾਅਦ ਇੱਕ ਹੋਰ ਵੀਰ ਦਾ ਮੈਸੇਜ ਆਇਆ, ਭਾਜੀ ਅਪਾਇੰਟਮੈਂਟ ਬਾਰੇ ਜ਼ਰੂਰ ਦੱਸਿਓ ਕਦੋਂ ਖੁੱਲ੍ਹਣਗੀਆਂ। ਵੀਰ ਜੀ, ਹਾਲੇ ਤੱਕ ਅਪਾਇੰਟਮੈਂਟ ਬਾਰੇ ਕੋਈ ਵੀ ਸਰਕਾਰ ਵੱਲੋਂ ਜਾਂ ਆਪਣੀ VFS ਵੱਲੋਂ ਕੋਈ ਵੀ ਹਾਲੇ ਤੱਕ ਬਿਆਨ ਨਹੀਂ ਆਇਆ ਕਿ ਅਪਾਇੰਟਮੈਂਟ ਕਦੋਂ ਖੁੱਲ੍ਹਣਗੀਆਂ, ਪਰ ਜਦੋਂ ਹੀ ਖੁੱਲ੍ਹਣੀਆਂ ਅਪਾਇੰਟਮੈਂਟ ਖੁੱਲ੍ਹੀਆਂ, ਤੁਹਾਨੂੰ ਜ਼ਰੂਰ ਆਪਾਂ ਆਪਣੇ ਚੈਨਲ ਦੇ ਉੱਤੇ ਵੀਡੀਓ ਬਣਾ ਕੇ ਜ਼ਰੂਰ ਦੱਸਾਂਗੇ ਕਿ ਅਪਾਇੰਟਮੈਂਟ ਖੁੱਲ੍ਹ ਚੁੱਕੀਆਂ ਵਾ ਤੇ ਕੀ ਹਿਸਾਬ ਕਿਤਾਬ ਹੈ ਸਾਰਾ ਕੁਛ, ਠੀਕ ਹੈ। ਉਸ ਤੋਂ ਬਾਅਦ ਅਪਾਇੰਟਮੈਂਟ ਤੋਂ ਨਹੀਂ ਮਿਲ ਰਹੀ। ਵੀਰ ਜੀ, ਅਪਾਇੰਟਮੈਂਟ ਵਾਸਤੇ ਤੁਹਾਨੂੰ ਵੇਟ ਹੀ ਕਰਨੀ ਪੈਣੀ। ਜਿਨ੍ਹਾਂ ਦੇ ਨੂਲੇ ਹੋਸਤੇ ਨਿਕਲ ਚੁੱਕੇ ਆ, ਉਹਨਾਂ ਨੂੰ ਵੇਟ ਹੀ ਕਰਨੀ ਪੈਣੀ ਹੈ ਅਪਾਇੰਟਮੈਂਟ ਵਾਸਤੇ। ਫੇਰ ਵੀਰ ਦਾ ਇਹੋ ਮੈਸੇਜ ਆਇਆ, ਅਪਾਇੰਟਮੈਂਟ ਨਹੀਂ ਮਿਲ ਰਹੀ, ਕਦੋਂ ਮਿਲਣਗੀਆਂ? ਬਸ ਵੀਰੇ, ਜਲਦੀ ਹੀ ਅਪਾਇੰਟਮੈਂਟ ਜਿਹੜੀਆਂ ਵਾ ਓਪਨ ਹੋ ਜਾਣੀਆਂ ਵਾ। ਪਰ ਤੁਹਾਨੂੰ ਮੈਂ ਇੱਕ ਗੱਲ ਹੋਰ ਦੱਸਾਂ ਅਪਾਇੰਟਮੈਂਟ ਬਾਰੇ ਕਿ ਅਪਾਇੰਟਮੈਂਟ ਦਾ ਕੀ ਹਿਸਾਬ ਕਿਤਾਬ ਆ। ਜਿਨ੍ਹਾਂ ਨੇ ਨੂਲੇ ਵਾਸਤੇ ਜਾਰੀ ਕੀਤੇ ਆ ਇਸ ਵਾਰ 2023 ਦੇ 2024 ਦੇ, ਉਨੀਆਂ ਹੀ ਅਪਾਇੰਟਮੈਂਟ ਸਿਰਫ ਉਹਨਾਂ ਨੇ ਖੋਲ੍ਹਣੀਆਂ, ਉਸ ਤੋਂ ਬਾਅਦ ਅਪਾਇੰਟਮੈਂਟਸ ਨਹੀਂ ਖੋਲ੍ਹਣੀਆਂ ਉਹਨਾਂ ਨੇ। ਸਿਰਫ ਉਹਨਾਂ ਨੂੰ ਹੀ ਅਪਾਇੰਟਮੈਂਟ ਮਿਲਣੀ ਜਿਨ੍ਹਾਂ ਕੋਲ ਨੂਲਾ ਓਸਤਾ ਹੋਊਗਾ, ਠੀਕ ਆ, ਸਿਰਫ ਉਹਨਾਂ ਨੂੰ, ਹੋਰ ਕਿਸੇ ਨੂੰ ਅਪਾਇੰਟਮੈਂਟ ਨਹੀਂ ਵੱਧ ਮਿਲਣੀ, ਠੀਕ ਹੈ। ਜੇਕਰ ਤਾਂ ਤੁਸੀਂ ਆਪ ਜਾਣਦੇ ਅਪਾਇੰਟਮੈਂਟ ਲੈਣੀ, ਤਾਂ ਆਪ ਲੈਣੀ ਵੀ ਸੌਖੀ ਆ ਆਪਣੀ, ਉੱਥੇ ਗੂਗਲ 'ਤੇ ਜਾ ਕੇ ਤੇ ਤੁਸੀਂ ਆਪ ਸਰਚ ਕਰ ਸਕਦੇ ਵੀ ਅਪਾਇੰਟਮੈਂਟ ਕਿਵੇਂ ਲੈ ਸਕਦੇ ਆ। ਜੇਕਰ ਤੁਸੀਂ ਇਹ 605 ਨਹੀਂ ਪੈਣਾ ਤਾਂ ਕਿਸੇ ਨਾ ਕਿਸੇ ਵਕੀਲ ਨਾਲ ਗੱਲ ਕਰੋ, ਤੁਹਾਨੂੰ ਉਹ ਅਪਾਇੰਟਮੈਂਟ ਲੈ ਕੇ ਦੇ ਦੂਗਾ, ਠੀਕ ਹੈ। ਉਸ ਤੋਂ ਬਾਅਦ ਭਾਈ ਸਤਿ ਸ਼੍ਰੀ ਅਕਾਲ ਜੀ, 25 ਮਾਰਚ ਸੈਕਿੰਡ ਲਿਸਟ ਕਬ ਨਿਕਲਣਗੇ? ਵੀਰੇ, ਹੱਲੇ ਸੈਕਿੰਡ ਲਿਸਟ ਜਾਰੀ ਨਹੀਂ ਹੋਣੀ, ਜਦੋਂ ਜਾਰੀ ਹੋਊਗੀ ਉਸ ਤੋਂ ਬਾਅਦ ਪਤਾ ਲੱਗੂਗਾ, ਠੀਕ ਹੈ ਵੀਰ ਜੀ।
ਜਦੋਂ ਹੀ ਜਾਰੀ ਹੋਈ ਤੁਹਾਨੂੰ ਮੈਂ ਜ਼ਰੂਰ ਦੱਸੂੰਗਾ ਵੀ ਕੀ ਹਿਸਾਬ ਕਿਤਾਬ ਹੈ ਉਹਦਾ। ਉਸ ਤੋਂ ਬਾਅਦ ਆਇਆ ਵਾ, ਹੈਲੋ ਬ੍ਰਦਰ, ਮੈਂ ਦਸੰਬਰ ਵਿੱਚ ਪੇਪਰ ਫਿਲ ਕੀਤੇ ਸੀ 2 ਦਸੰਬਰ 2023 ਨੂੰ ਸਾਲ ਵਾਲੇ, ਟਾਈਮਿੰਗ 9:04 ਮਿੰਟ ਤੇ 54 ਸਕਿੰਟ, ਬਰੇਸ਼ੀਆ ਤੋਂ। ਹਾਂਜੀ ਵੀਰ ਜੀ, ਹਲੇ ਤੁਸੀਂ ਵੇਟ ਕਰੋ, ਦਸੰਬਰ ਵਾਲਿਆਂ ਦਾ ਕੋਟਾ ਵਧਿਆ ਵਾ, ਸਾਲ ਵਾਲਿਆਂ ਦਾ ਕੋਟਾ ਵੀ ਵਧਿਆ। ਦਸੰਬਰ ਵਾਲਿਆਂ ਦਾ, ਸਾਲ ਵਾਲਿਆਂ ਦਾ ਮੇਰਾ ਖਿਆਲ ਕੋਟਾ ਵਧਿਆ ਵਾ, 2900 ਬੰਦਿਆਂ ਦਾ ਕੋਟਾ ਵਧਿਆ ਸਾਲ ਵਾਲਿਆਂ ਦਾ। ਤੁਸੀਂ ਵੇਟ ਕਰ ਸਕਦੇ ਜੇ, ਹੱਲੇ ਹੱਲੇ ਪੇਪਰ ਨਿਕਲਣ ਦੇ ਚਾਂਸ ਹੈਗੇ ਆ। ਉਸ ਤੋਂ ਬਾਅਦ ਆਪਣੇ ਇੱਕ ਹੋਰ ਵੀਰ ਦਾ ਮੈਸੇਜ ਆਇਆ, ਵੀਰ ਜੀ ਮੈਨੂੰ ਫਾਈਲ ਜਮ੍ਹਾਂ ਕਰਵਾਈ ਨੂੰ 6 ਵਰਕਿੰਗ ਡੇਜ਼ ਹੋ ਗਏ ਨੇ, ਸਭ ਦੇ ਵੀਜ਼ੇ ਆ ਗਏ 5 ਡੇ ਦੇ, ਪਰ ਮੈਨੂੰ ਕੋਈ ਮੈਸੇਜ ਕਾਲ ਨਹੀਂ ਮਿਲਿਆ ਹਾਲੇ ਤੱਕ, ਨਾ ਹੀ ਕੋਈ ਸਟੇਟਸ ਚੇਂਜ ਹੋਇਆ ਵਾ। ਵੀਰ ਜੀ ਜ਼ਰੂਰ ਦੱਸਿਓ, ਪਰੇਸ਼ਾਨ ਵਾਂ ਬਹੁਤ, ਜ਼ਰੂਰ ਦੱਸਿਓ। ਹਾਂਜੀ ਵੀਰ ਜੀ, ਤੁਸੀਂ ਥੋੜ੍ਹੀ ਜਿਹੀ ਵੇਟ ਕਰੋ ਹਾਲੇ, ਠੀਕ ਆ, ਤੇ ਪੇਪਰ ਨਿਕਲਦੇ ਤਾਂ ਤੁਹਾਡੇ ਜਿਹੜਾ ਵੀਜ਼ਾ ਆਉਣ ਦੇ ਚਾਂਸ ਹੋਣਗੇ। ਤੁਸੀਂ ਥੋੜ੍ਹੀ ਜਿਹੀ ਵੇਟ ਕਰੋ ਜੇਕਰ ਤੁਹਾਨੂੰ ਕੋਈ ਮੇਲ ਨਹੀਂ ਆਈ ਉਹਨਾਂ ਵੱਲੋਂ, ਠੀਕ ਆ, ਫਿਰ ਤੁਹਾਡਾ ਜਿਹੜਾ ਵਾ ਵੀਜ਼ਾ ਲੱਗਣ ਦੇ ਚਾਂਸ ਹੋਣਗੇ। ਜੇਕਰ ਤੁਹਾਨੂੰ ਹਾਲੇ ਕੋਈ ਵੀ ਮੇਲ ਨਹੀਂ ਆਈ ਜਾਂ ਤੁਹਾਨੂੰ ਕੋਈ ਕਾਲ ਨਹੀਂ ਆਈ ਉਹਨਾਂ ਵੱਲ ਜਾਂ ਤੁਹਾਨੂੰ ਕੋਈ ਰਿਜੈਕਟ ਵੀਜ਼ੇ ਦੀ ਕੋਈ ਕਾਲ ਨਹੀਂ ਆਈ, ਮਤਲਬ ਤੁਸੀਂ ਥੋੜ੍ਹੀ ਜਿਹੀ ਵੇਟ ਕਰੋ ਹਾਲੇ ਹੋਰ, ਠੀਕ ਹੈ, ਥੋੜ੍ਹੀ ਜਿਹੀ ਵੇਟ ਕਰੋ ਤੇ ਤੁਹਾਡੇ ਸ਼ਾਇਦ ਜਿਹੜਾ ਵਾ ਵੀਜ਼ਾ ਲੱਗ ਕੇ ਆ ਹੀ ਜਾਵੇ। ਤੇ ਕੋਈ ਤੁਹਾਡਾ ਜਿਹੜਾ ਵਾ ਪਾਸਪੋਰਟ ਜਮ੍ਹਾਂ ਹੋਇਆ ਵਾ, ਤੁਹਾਨੂੰ ਕੋਈ ਮੇਲ ਵੀ ਨਹੀਂ ਆਈ, ਥੋੜ੍ਹੀ ਜਿਹੀ ਤੁਸੀਂ ਵੇਟ ਕਰ ਲਓ। ਉਸ ਤੋਂ ਬਾਅਦ ਹੋਰ ਵੀਰ ਦਾ ਮੈਸੇਜ ਹੈ, ਵੀਰ ਜੀ ਸਾਲ ਵਾਲੇ ਪੇਪਰਾਂ ਦਾ ਨੂਲਾ ਓਸਤਾ ਕਿੰਨਾ ਟਾਈਮ ਵੈਲਿਡ ਹੁੰਦਾ ਵਾ? ਵੀਰ ਜੀ, ਜਿਹੜਾ ਨੂਲਾ ਓਸਤਾ ਹੁੰਦਾ ਵਾ ਇਹਦੀ ਵੈਲਿਡਿਟੀ ਹੁੰਦੀ ਹੈ 6 ਮੰਥ ਦੀ ਵੈਲਿਡਿਟੀ ਹੁੰਦੀ ਹੈ, ਪਰ ਜੇਕਰ ਤੁਹਾਡੀ ਵੈਲਿਡਿਟੀ ਲੰਘ ਜਾਵੇ ਤੁਸੀਂ ਫੇਰ ਰੀਨਿਊ ਕਰਾ ਸਕਦੇ ਜੇ ਇਹਨੂੰ, ਠੀਕ ਹੈ, ਜੇਕਰ ਤੁਹਾਨੂੰ ਕੋਈ ਚੱਜ ਦਾ ਬੰਦਾ ਮਿਲ ਜਾਵੇ, ਠੀਕ ਹੈ। ਉਸ ਤੋਂ ਬਾਅਦ ਆਪਣੇ ਵੀਰ ਦਾ ਮੈਸੇਜ ਹੈ, ਪੇਪਰ ਦਾ 45 ਚ, ਸਮਝ ਨਹੀਂ ਲੱਗੀ ਵੀਰ ਦੇ ਕਮੈਂਟ ਦੀ, ਕੀ ਆਖਣ ਦਾ ਵੀਰਾ। ਅੱਛਾ, ਵੀਰ ਨੇ ਕਿਹਾ 45 ਦਿਨ ਬੋਲਦਾ ਸੀ ਪੇਪਰ ਦੇ, 3 ਮਹੀਨੇ ਹੋ ਗਏ, ਕੋਈ ਗੱਲ ਬਣੀ ਜੀ ਨਹੀਂ। ਵੀਰ ਜੀ ਥੋੜ੍ਹੀ ਤੁਹਾਨੂੰ ਵੇਟ ਕਰਨੀ ਪੈਣੀ ਆ ਹਾਲੇ। ਜਿਹੜੇ ਪੇਪਰ ਵਾ, ਇਹ ਪੇਪਰ ਪਹਿਲਾਂ ਕੋਈ ਸਰਕਾਰ ਕੁਝ ਹੋਰ ਕਹਿੰਦੀ ਹੁੰਦੀ ਆ, ਹਰ ਵਾਰੀ ਇੱਦਾਂ ਹੀ ਹੁੰਦਾ ਵਾ ਕਿ ਪੇਪਰ ਜਿਹੜੇ ਆ ਉਹ 1 ਮਹੀਨੇ ਦੇ ਅੰਦਰ ਕੱਢ ਦੇਣੇ ਆ, ਜਦੋਂ 2 ਮਹੀਨੇ ਅੰਦਰ ਦਾ ਪੇਪਰ ਜਿਹੜੇ ਕੱਢ ਦੇਣੇ ਆ ਜਾਂ 45 ਦਿਨਾਂ ਵਿੱਚ ਪੇਪਰ ਕੱਢ ਦੇਣੇ ਆ, ਪਰ ਬਾਅਦ ਵਿੱਚ ਟਾਈਮ ਲਾ ਹੀ ਦਿੰਦੀ ਸਰਕਾਰ ਇਸ ਕੰਮ ਨੂੰ, ਕਿਉਂਕਿ ਚੈਕਿੰਗ ਕਰਨੀ ਹੁੰਦੀ ਸਾਰਾ ਕੁਝ ਉਹਨਾਂ ਨੇ। ਉਸ ਤੋਂ ਬਾਅਦ ਜਿਹੜਾ ਵਾ ਇਹ ਪ੍ਰੋਸੈਸ ਸ਼ੁਰੂ ਹੁੰਦਾ ਵਾ, ਇਸ ਕਰਕੇ ਟਾਈਮ ਲੱਗ ਹੀ ਜਾਂਦਾ ਵਾ। ਬਾਕੀ ਤੁਸੀਂ ਥੋੜ੍ਹੀ ਜਿਹੀ ਵੇਟ ਕਰ ਲਵੋ। ਉਸ ਤੋਂ ਬਾਅਦ ਵੀਰ ਦਾ ਕਮੈਂਟ ਆਇਆ ਵਾ, ਪਰਮਾਨੈਂਟ ਵਾਲੇ ਪੇਪਰ ਨਿਕਲਣੇ ਚਾਲੂ ਹੋ ਗਏ ਕਿ ਨਹੀਂ? ਹਾਂਜੀ ਵੀਰ ਜੀ, ਜਿਹੜਾ ਸਾਲ ਵਾਲੇ ਪੇਪਰ ਨਿਕਲਣੇ ਆ ਉਹ ਹੋ ਗਏ ਆ ਸ਼ੁਰੂ। ਉਸ ਤੋਂ ਬਾਅਦ ਆਪਣੇ ਇੱਕ ਹੋਰ ਵੀਰ ਦਾ ਮੈਸੇਜ ਆ, ਉਹਨੇ ਕਿਹਾ ਇੰਸਟਾ 'ਤੇ ਮੈਸੇਜ ਨਹੀਂ ਹੁੰਦਾ। ਵੀਰ ਜੀ ਇੰਸਟਾ 'ਤੇ ਮੈਸੇਜ ਪਤਾ ਨਹੀਂ ਯਾਰ ਕੀ ਚੱਕਰ ਬਣਿਆ, ਕਿਉਂ ਨਹੀਂ ਮੈਸੇਜ ਹੁੰਦਾ, ਪਰ ਮੈਂ ਉਹਦਾ ਹੱਲ ਇਹ ਕੱਢਿਆ ਵਾ ਕਿ ਜਿਨ੍ਹਾਂ ਨੂੰ ਮੈਸੇਜ ਨਹੀਂ, ਮਤਲਬ ਕਿ ਮੈਨੂੰ ਮੈਸੇਜ ਨਹੀਂ ਆਉਂਦਾ, ਮੈਂ ਉੱਥੇ ਪੋਸਟ ਪਾਈ ਹੁੰਦੀ, ਮੈਨੂੰ ਪੋਸਟ ਥੱਲੇ ਕਮੈਂਟ ਕਰ ਦਿਓ, ਮੈਂ ਤੁਹਾਨੂੰ ਆਪੇ ਹੀ ਰਿਪਲਾਈ ਕਰ ਦੂੰਗਾ ਪ੍ਰਾਈਵੇਟ ਦੇ ਵਿੱਚ, ਤਾਂ ਜੋ ਆਪਾਂ ਗੱਲਬਾਤ ਕਰ ਸਕੀਏ, ਠੀਕ ਹੈ। ਬਾਕੀ ਲਓ ਮਿੱਤਰੋ, ਇਸ ਵੀਡੀਓ ਸਿਰਫ ਇੰਨੇ ਹੀ ਕਮੈਂਟ ਆਏ ਸੀ, ਇਹਨਾਂ ਕਮੈਂਟਾਂ ਦੇ ਦਿੱਤੇ ਆਪਾਂ ਜਵਾਬ ਦੇ। ਜੇਕਰ ਤੁਹਾਡਾ ਕੋਈ ਸਵਾਲ ਹੈਗਾ ਵਾ ਤੁਸੀਂ ਸਾਨੂੰ ਕਮੈਂਟ ਕਰਕੇ ਪੁੱਛ ਸਕਦੇ ਜੇ। ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ, ਓਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਤੇ ਟੇਕ ਕੇਅਰ ਜੀ।